ਇਹ ਹੁਣ ਮੁੱਗਾ ਆਪਣਾ ਨਵਾਂ ਇੱਥੇ ਪਹਿਲਾ ਮੁੱਗਾ ਹੈ ਹਾਂ ਜੀ ਪਹਿਲਾ ਲੱਗਾ ਇਹ ਮੁੱਗਾ 17 ਅੱਗੇ ਗਾਹਾਂ ਹੋ ਹਾਂ ਜੀ ਦੋ ਪਿੰਡਾਂ ਨੂੰ ਜਾਂਦਾ ਇਹ ਮੁੱਗਾ ਇਹ ਹਾਂ ਜੀ ਉਹ ਦੋ ਇੱਕੜਾਈ ਤੱਕ ਜਾਂਦਾ ਇੱਕੜਾਈ ਤੱਕ ਜਾਊਗਾ ਇਹ ਲੇਬੜਾ ਲੇਬੜਾ ਇਹ ਸਾਡੇ ਪਹਿਲਾਂ ਅਸੀਂ ਨੂੰ ਸਾਹ 12 ਸੀ ਬਰੇ ਉਹ 12 ਹੀ ਪ੍ਰੋਪਰ ਕੰਮ ਨਹੀਂ ਸੀ ਜੱਟ ਹੂੰ ਕਿਉਂਕਿ ਜਦੋਂ ਸਫਾਈ ਹੁੰਦੀ ਸੀ ਸੂਏ ਦੀ ਹਰੇਕ ਵਾਰ ਮਿੱਟੀ ਚੱਕੀ ਜਾਂਦੀ ਸੀ ਸੋਨੀ ਨਾ ਹੋ ਜਾਂਦੀ ਨਾ ਹੋਣੀ ਉਹਨਾਂ ਥੋੜੇ ਰਾਤ ਇੱਕ ਬਰਾਬਰ ਬਣ ਗਏ 12 ਸੀਗੇ ਹੁਣ 18 ਹੋ ਗਏ ਸਾਨੂੰ ਪਟੀਆਂ ਤੋਂ ਲੈ ਕੇ ਗਾਜੀਪੁਰ ਤੱਕ 5001 ਨੂੰ ਪਾਣੀ ਲੱਗਣ ਲੱਗ ਗਿਆ ਜੀ ਅੱਛਾ ਤੇ ਉਸ ਤੋਂ ਬਾਅਦ ਦੱਬੇ ਹੋਏ ਸੀਗੇ ਜੀ ਖਾਣੋਂ ਵਾਲੇ ਚੌਂਦੇ ਪਾਣੀ ਖਾਣੋਂ ਵਾਲੇ ਚੌਂਦੇ ਜੀ ਇਹ ਬੀੜ ਕਿਸ਼ਨ ਸਿੰਘ ਵਾਲਾ ਜੀ ਹੂੰ ਅਡਾ ਹੈਗਾ ਸੋਏ ਦਾ ਨਾਮ ਤੇ ਇਹ ਤੋਂ ਬਾਅਦ ਜੀ ਗਾਂਹ 70 ਪਿੰਡਾਂ ਦੇ ਹੋਰ ਜਾਣਾ ਸੀ ਉਹ ਦੱਬੀ ਹੋਈ ਸੀ ਹੂੰ ਉਹ ਹੁਣ ਉੱਥੇ ਛਡਾ ਲਈ ਛਡਾ ਲਈ ਜੀ ਭਰਤ ਪੈ ਰਿਹਾ ਉੱਥੇ ਤੇ 5800 ਫੀਲੇ ਨੂੰ ਹੋ ਲੱਗੂਗਾ ਜੀ ਤੁਸੀਂ ਕਰਕੇ ਜੀ ਮੈਂ ਸਾਫਤ ਸਰਪੰਚਾ ਲਿਬੜੇ ਪਿੰਡ ਦਾ। ਐਹ ਤੇ ਤੁਹਾਨੂੰ ਤੁਹਾਡਾ ਧੰਨਵਾਦ ਕਿ ਸਾਡੇ ਪਿੰਡ ਤੁਸੀਂ ਪਹਿਲੀ ਵਾਰ ਆਏ ਹੋ। ਜੀ ਜੀ। ਪਰ ਤੁਸੀਂ ਇੱਕ ਇਤਿਹਾਸਕ ਕੰਮ ਕੀਤਾ ਜਿਹੜੇ ਅਸੀਂ ਜ਼ਿਮੀਦਾਰ ਜ਼ਿੰਦਗੀ ਜੀ ਤੁਹਾਡਾ ਇੱਕਲਾ ਸਕਦੇ। ਇੱਕ ਲਾਈਕ ਨੰਬਰ ਦਰਤੇ ਲੈਰੀ ਪੰਡ ਜੀ ਦੇਖੋ ਉਰੇ ਲੀਡਰ ਫਿਰੇ ਆਏ ਨੇ। ਸਾਹਮਣੇ ਜਿਹੜੀ ਜਨਰੇਸ਼ਨ ਨੂੰ ਮਾਰਨੇ ਵਾਲੇ ਕੰਮ ਦਿੱਤੇ ਨੇ। ਜੀ। ਤੁਸੀਂ ਪਹਿਲੇ ਲੀਡਰ ਹੋ। जिने जनरेशन नु बचावण लिक चाहे नशा चाहे ਆਉਣ ਵਾਲਾ ਪਾਣੀ ਜੇ ਸਾਡਾ ਪਾਣੀ ਬਚ ਗਿਆ ਜੀ ਸਾਡੀ ਆਉਣ ਵਾਲੀ ਸਾਰੀ ਫੰਡਮੇਸ਼ੀ ਬਚ ਜੂਗੀ ਸੋ ਇਸ ਕਰਕੇ ਅਸੀਂ ਤੁਹਾਡੇ ਰਣੀ ਆ